ਕਿਸਾਨੀ ਦੇ ਹੱਕ 'ਚ ਕੋਈ ਨਹੀਂ ਬੋਲਿਆ ਤੇ ਪੰਜਾਬ ਦਾ ਕੱਲਾ ਕੱਲਾ ਕਲਾਕਾਰ ਧਰਨੇ ਤੇ ਸੀਗਾ। ਅੱਜ ਤੱਕ ਦੀ ਕੋਈ ਸਰਕਾਰ, ਇੰਨੀਆਂ ਸਰਕਾਰਾਂ ਆ ਗਈਆਂ ਜੀ। ਐਕਚੁਅਲੀ ਕੀ ਹੁੰਦਾ ਕਿ ਜਦੋਂ ਸਾਡਾ ਟਾਈਮ ਹੁੰਦਾ ਕਲਾਕਾਰਾਂ ਦਾ, ਉਦੋਂ ਸਾਨੂੰ ਸਾਡੇ ਕੋਲ ਵੱਡੀਆਂ ਵੱਡੀਆਂ ਗੱਡੀਆਂ ਦਿਖਦੀਆਂ, ਪਰ ਜਦੋਂ ਡਾਊਨ ਵੱਜਦਾ, ਕੰਮ ਘੱਟ ਹੁੰਦਾ ਹੈ, ਜਿਹੜਾ ਸਾਡਾ ਰੈਵਨਿਊ ਹੁੰਦਾ ਹੈ, ਉਹ ਕੰਪਨੀਆਂ ਵਿਚਾਲੇ ਖਾ ਜਾਂਦੀਆਂ। ਉਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਪੰਜਾਬ ਦੇ ਚੰਗੇ ਚੰਗੇ ਕਲਾਕਾਰ ਪੰਜ ਸੱਤ ਸਾਲਾਂ ਬਾਅਦ ਸੁਸਾਈਡ ਕਰ ਲੈਂਦੇ ਨੇ। ਤਾਂ ਕਿਤੇ ਨਾ ਕਿਤੇ ਜਿਵੇਂ ਪੰਜਾਬ ਦੇ ਕਿਸਾਨਾਂ ਲਈ ਉਹਨਾਂ ਦੀ ਫਸਲ ਹੈ, ਸਾਡੇ ਗੀਤ ਸਾਡੇ ਲਈ ਫਸਲ ਹੈ। ਪੰਜਾਬ ਪੰਜ ਸੱਤ ਪੰਜਾਬ ਦੀ ਇੰਡਸਟਰੀ ਪੰਜ ਸੱਤ ਸੌ ਕਰੋੜ ਦਾ ਬਿਜ਼ਨਸ ਕਰਦੀ ਹੋਣੀ ਹੈ ਜੀ, ਤੇ ਉਹ ਸਾਡੇ ਤੱਕ ਜਿਹੜੀ ਇੰਡਸਟਰੀ ਦੇ ਵਿਚਾਰੇ ਲੋਕਾਂ ਤੱਕ ਦੋ ਢਾਈ ਸੌ ਕਰੋੜ ਮਸਾਂ ਪਹੁੰਚਦਾ, ਤੇ ਉਹ ਵਿਚਾਲੇ ਜਿਹੜੇ ਬੰਦੇ ਹੈਗੇ ਆ ਉਹ ਖਾ ਜਾਂਦੇ ਆ। ਕਿਤੇ ਨਾ ਕਿਤੇ ਥੋੜਾ ਜਿਹਾ ਉਹ ਚੀਜ਼ ਤੇ ਜ਼ਰੂਰ ਜੇ ਤੁਸੀਂ ਕਰਦੇ ਹੋ ਤਾਂ ਕਿਤੇ ਨਾ ਕਿਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਕਲਾਕਾਰ ਕਿਤੇ ਨਾ ਕਿਤੇ ਤੁਹਾਡਾ ਦੇਣਾ ਨਹੀਂ ਦੇ ਸਕਣਗੇ। ਮੈਂ ਇਦਾਂ ਜ਼ਰੂਰ ਸੋਚਦਾ ਹੁੰਦਾ ਸੀ ਕਿ ਕੋਈ ਕਾਸ਼ ਕਿਸਾਨੀ ਦੇ ਹੱਕ 'ਚ ਕੋਈ ਨਹੀਂ ਬੋਲਿਆ ਤੇ ਪੰਜਾਬ ਦਾ ਕੱਲਾ ਕੱਲਾ ਕਲਾਕਾਰ ਧਰਨੇ ਤੇ ਸੀਗਾ। ਅੱਜ ਤੱਕ ਦੀ ਕੋਈ ਸਰਕਾਰ, ਇੰਨੀਆਂ ਸਰਕਾਰਾਂ ਆ ਗਈਆਂ ਜੀ। ਐਕਚੁਅਲੀ ਕੀ ਹੁੰਦਾ ਕਿ ਜਦੋਂ ਸਾਡਾ ਟਾਈਮ ਹੁੰਦਾ ਕਲਾਕਾਰਾਂ ਦਾ, ਉਦੋਂ ਸਾਨੂੰ ਸਾਡੇ ਕੋਲ ਵੱਡੀਆਂ ਵੱਡੀਆਂ ਗੱਡੀਆਂ ਦਿਖਦੀਆਂ, ਪਰ ਜਦੋਂ ਡਾਊਨ ਵੱਜਦਾ, ਕੰਮ ਘੱਟ ਹੁੰਦਾ ਹੈ, ਜਿਹੜਾ ਸਾਡਾ ਰੈਵਨਿਊ ਹੁੰਦਾ ਹੈ, ਉਹ ਕੰਪਨੀਆਂ ਵਿਚਾਲੇ ਖਾ ਜਾਂਦੀਆਂ। ਉਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਪੰਜਾਬ ਦੇ ਚੰਗੇ ਚੰਗੇ ਕਲਾਕਾਰ ਪੰਜ ਸੱਤ ਸਾਲਾਂ ਬਾਅਦ ਸੁਸਾਈਡ ਕਰ ਲੈਂਦੇ ਨੇ। ਤਾਂ ਕਿਤੇ ਨਾ ਕਿਤੇ ਜਿਵੇਂ ਪੰਜਾਬ ਦੇ ਕਿਸਾਨਾਂ ਲਈ ਉਹਨਾਂ ਦੀ ਫਸਲ ਹੈ, ਸਾਡੇ ਗੀਤ ਸਾਡੇ ਲਈ ਫਸਲ ਹੈ। ਪੰਜਾਬ ਪੰਜ ਸੱਤ ਪੰਜਾਬ ਦੀ ਇੰਡਸਟਰੀ ਪੰਜ ਸੱਤ ਸੌ ਕਰੋੜ ਦਾ ਬਿਜ਼ਨਸ ਕਰਦੀ ਹੋਣੀ ਹੈ ਜੀ, ਤੇ ਉਹ ਸਾਡੇ ਤੱਕ ਜਿਹੜੀ ਇੰਡਸਟਰੀ ਦੇ ਵਿਚਾਰੇ ਲੋਕਾਂ ਤੱਕ ਦੋ ਢਾਈ ਸੌ ਕਰੋੜ ਮਸਾਂ ਪਹੁੰਚਦਾ, ਤੇ ਉਹ ਵਿਚਾਲੇ ਜਿਹੜੇ ਬੰਦੇ ਹੈਗੇ ਆ ਉਹ ਖਾ ਜਾਂਦੇ ਆ। ਕਿਤੇ ਨਾ ਕਿਤੇ ਥੋੜਾ ਜਿਹਾ ਉਹ ਚੀਜ਼ ਤੇ ਜ਼ਰੂਰ ਜੇ ਤੁਸੀਂ ਕਰਦੇ ਹੋ ਤਾਂ ਕਿਤੇ ਨਾ ਕਿਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਕਲਾਕਾਰ ਕਿਤੇ ਨਾ ਕਿਤੇ ਤੁਹਾਡਾ ਦੇਣਾ ਨਹੀਂ ਦੇ ਸਕਣਗੇ। ਮੈਂ ਇਦਾਂ ਜ਼ਰੂਰ ਸੋਚਦਾ ਹੁੰਦਾ ਸੀ ਕਿ ਕੋਈ ਕਾਸ਼ ਕਿਸਾਨੀ ਦੇ ਹੱਕ 'ਚ ਕੋਈ ਨਹੀਂ ਬੋਲਿਆ ਤੇ ਪੰਜਾਬ ਦਾ ਕੱਲਾ ਕੱਲਾ ਕਲਾਕਾਰ ਧਰਨੇ ਤੇ ਸੀਗਾ। ਅੱਜ ਤੱਕ ਦੀ ਕੋਈ ਸਰਕਾਰ, ਇੰਨੀਆਂ ਸਰਕਾਰਾਂ ਆ ਗਈਆਂ ਜੀ। ਐਕਚੁਅਲੀ ਕੀ ਹੁੰਦਾ ਕਿ ਜਦੋਂ ਸਾਡਾ ਟਾਈਮ ਹੁੰਦਾ ਕਲਾਕਾਰਾਂ ਦਾ, ਉਦੋਂ ਸਾਨੂੰ ਸਾਡੇ ਕੋਲ ਵੱਡੀਆਂ ਵੱਡੀਆਂ ਗੱਡੀਆਂ ਦਿਖਦੀਆਂ, ਪਰ ਜਦੋਂ ਡਾਊਨ ਵੱਜਦਾ, ਕੰਮ ਘੱਟ ਹੁੰਦਾ ਹੈ, ਜਿਹੜਾ ਸਾਡਾ ਰੈਵਨਿਊ ਹੁੰਦਾ ਹੈ, ਉਹ ਕੰਪਨੀਆਂ ਵਿਚਾਲੇ ਖਾ ਜਾਂਦੀਆਂ। ਉਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਪੰਜਾਬ ਦੇ ਚੰਗੇ ਚੰਗੇ ਕਲਾਕਾਰ ਪੰਜ ਸੱਤ ਸਾਲਾਂ ਬਾਅਦ ਸੁਸਾਈਡ ਕਰ ਲੈਂਦੇ ਨੇ। ਤਾਂ ਕਿਤੇ ਨਾ ਕਿਤੇ ਜਿਵੇਂ ਪੰਜਾਬ ਦੇ ਕਿਸਾਨਾਂ ਲਈ ਉਹਨਾਂ ਦੀ ਫਸਲ ਹੈ, ਸਾਡੇ ਗੀਤ ਸਾਡੇ ਲਈ ਫਸਲ ਹੈ। ਪੰਜਾਬ ਪੰਜ ਸੱਤ ਪੰਜਾਬ ਦੀ ਇੰਡਸਟਰੀ ਪੰਜ ਸੱਤ ਸੌ ਕਰੋੜ ਦਾ ਬਿਜ਼ਨਸ ਕਰਦੀ ਹੋਣੀ ਹੈ ਜੀ, ਤੇ ਉਹ ਸਾਡੇ ਤੱਕ ਜਿਹੜੀ ਇੰਡਸਟਰੀ ਦੇ ਵਿਚਾਰੇ ਲੋਕਾਂ ਤੱਕ ਦੋ ਢਾਈ ਸੌ ਕਰੋੜ ਮਸਾਂ ਪਹੁੰਚਦਾ, ਤੇ ਉਹ ਵਿਚਾਲੇ ਜਿਹੜੇ ਬੰਦੇ ਹੈਗੇ ਆ ਉਹ ਖਾ ਜਾਂਦੇ ਆ। ਕਿਤੇ ਨਾ ਕਿਤੇ ਥੋੜਾ ਜਿਹਾ ਉਹ ਚੀਜ਼ ਤੇ ਜ਼ਰੂਰ ਜੇ ਤੁਸੀਂ ਕਰਦੇ ਹੋ ਤਾਂ ਕਿਤੇ ਨਾ ਕਿਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਕਲਾਕਾਰ ਕਿਤੇ ਨਾ ਕਿਤੇ ਤੁਹਾਡਾ ਦੇਣਾ ਨਹੀਂ ਦੇ ਸਕਣਗੇ। ਮੈਂ ਇਦਾਂ ਜ਼ਰੂਰ ਸੋਚਦਾ ਹੁੰਦਾ ਸੀ ਕਿ ਕੋਈ ਕਾਸ਼ ਕਿਸਾਨੀ ਦੇ ਹੱਕ 'ਚ ਕੋਈ ਨਹੀਂ ਬੋਲਿਆ ਤੇ ਪੰਜਾਬ ਦਾ ਕੱਲਾ ਕੱਲਾ ਕਲਾਕਾਰ ਧਰਨੇ ਤੇ ਸੀਗਾ।
ਅੱਜ ਤੱਕ ਦੀ ਕੋਈ ਸਰਕਾਰ, ਇੰਨੀਆਂ ਸਰਕਾਰਾਂ ਆ ਗਈਆਂ ਜੀ। ਐਕਚੁਅਲੀ ਕੀ ਹੁੰਦਾ ਕਿ ਜਦੋਂ ਸਾਡਾ ਟਾਈਮ ਹੁੰਦਾ ਕਲਾਕਾਰਾਂ ਦਾ, ਉਦੋਂ ਸਾਨੂੰ ਸਾਡੇ ਕੋਲ ਵੱਡੀਆਂ ਵੱਡੀਆਂ ਗੱਡੀਆਂ ਦਿਖਦੀਆਂ, ਪਰ ਜਦੋਂ ਡਾਊਨ ਵੱਜਦਾ, ਕੰਮ ਘੱਟ ਹੁੰਦਾ ਹੈ, ਜਿਹੜਾ ਸਾਡਾ ਰੈਵਨਿਊ ਹੁੰਦਾ ਉਹ ਕੰਪਨੀਆਂ ਵਿਚਾਲੇ ਖਾ ਜਾਂਦੀਆਂ। ਉਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੇ ਪੰਜਾਬ ਦੇ ਚੰਗੇ ਚੰਗੇ ਕਲਾਕਾਰ ਪੰਜ ਸੱਤ ਸਾਲਾਂ ਬਾਅਦ ਸੁਸਾਈਡ ਕਰ ਲੈਂਦੇ ਨੇ। ਤਾਂ ਕਿਤੇ ਨਾ ਕਿਤੇ ਜਿਵੇਂ ਪੰਜਾਬ ਦੇ ਕਿਸਾਨਾਂ ਲਈ ਉਹਨਾਂ ਦੀ ਫਸਲ ਹੈ, ਸਾਡੇ ਗੀਤ ਸਾਡੇ ਲਈ ਫਸਲਾਂ ਹੈ। ਪੰਜਾਬ ਪੰਜ ਸੱਤ ਪੰਜਾਬ ਦੀ ਇੰਡਸਟਰੀ ਪੰਜ ਸੱਤ ਸੌ ਕਰੋੜ ਦਾ ਬਿਜ਼ਨਸ ਕਰਦੀ ਹੋਣੀ ਹੈ ਜੀ, ਤੇ ਉਹ ਸਾਡੇ ਤੱਕ ਜਿਹੜੀ ਇੰਡਸਟਰੀ ਦੇ ਵਿਚਾਰੇ ਲੋਕਾਂ ਤੱਕ ਦੋ ਢਾਈ ਸੌ ਕਰੋੜ ਮਸਾਂ ਪਹੁੰਚਦਾ, ਤੇ ਉਹ ਵਿਚਾਲੇ ਜਿਹੜੇ ਬੰਦੇ ਹੈਗੇ ਆ ਉਹ ਖਾ ਜਾਂਦੇ ਆ। ਕਿਤੇ ਨਾ ਕਿਤੇ ਥੋੜਾ ਜਿਹਾ ਉਹ ਚੀਜ਼ ਤੇ ਜ਼ਰੂਰ ਜੇ ਤੁਸੀਂ ਕਰਦੇ ਹੋ ਤਾਂ ਕਿਤੇ ਨਾ ਕਿਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਕਲਾਕਾਰ ਕਿਤੇ ਨਾ ਕਿਤੇ ਤੁਹਾਡਾ।